ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਆਪ ਦੇ ਲਈ ਲੈ ਕੇ ਆਏ ਹਾਂ ਬਾਬਾ ਬਾਲਕ ਨਾਥ Ponahari ਜੀ ਸਿੱਧ ਜੋਗੀ ਜੀ ਦਾ ਇੱਕ ਬਹੁਤ ਵਧੀਆ ਕਲਮਾ ਮੰਤਰ ਪਾਠ। ਇਸ ਪਾਠ ਨੂੰ ਤੁਸੀਂ ਆਮ ਤੌਰ ਤੇ ਆਮ ਲੋਕ ਵੀ ਕਰ ਸਕਦੇ ਨੇ, ਜਿਹੜੇ ਰੈਗੂਲਰ ਬਾਬਾ ਬਾਲਕ ਨਾਥ ਜੀ ਨੂੰ ਮੰਨਦੇ ਨੇ ਉਹ ਵੀ ਕਰ ਸਕਦੇ ਨੇ, ਤੇ ਇਸ ਪਾਠ ਦੇ ਨਾਲ ਰਿੱਧੀ ਸਿੱਧੀ ਚੌਂਕੀ ਵਗੈਰਾ ਵੀ ਕਰ ਸਕਦੇ ਨੇ। ਠੀਕ ਹੈ ਜੀ, ਹਰ ਤਰ੍ਹਾਂ ਦਾ ਤੁਹਾਡਾ ਕੰਮ ਕਰਨਗੇ ਬਾਬਾ ਬਾਲਕ ਨਾਥ ਜੀ। ਜਿਨ੍ਹਾਂ ਦੀਆਂ ਪੌਣਾਂ ਰੁਕੀਆਂ ਹੋਈਆਂ ਜਾਂ ਬੰਨੀਆਂ ਹੋਈਆਂ ਜਾਂ ਪੌਣ ਸਿਰ ਨਹੀਂ ਆਉਂਦੀ, ਉਹ ਵੀ ਸਾਰਾ ਕੰਮ ਹੋਊਗਾ, ਪੁੱਛਾਂ ਨਿਕਲਣਗੀਆਂ। ਠੀਕ ਹੈ ਜੀ, ਬਹੁਤ ਵਧੀਆ ਇਹ ਮੰਤਰ ਪਾਠ ਆ। ਤੁਸੀਂ ਇਹਨੂੰ ਪੂਰਾ ਸੁਣਿਓ ਧਿਆਨ ਦੇ ਨਾਲ, ਵਿਧੀ ਪਹਿਲਾਂ ਸਾਰੀ ਸੁਣ ਲਿਓ, ਪੂਰੀ ਵੀਡੀਓ ਧਿਆਨ ਦੇ ਨਾਲ ਸੁਣਿਓ ਤੇ ਫਿਰ ਤੁਸੀਂ ਇਹਨੂੰ ਸਿੱਧ ਕਰਿਓ ਜਿੱਦਾਂ ਇਹਦਾ ਅਸੀਂ ਵਿਧੀ ਦੱਸਾਂਗੇ। ਠੀਕ ਹੈ ਜੀ, ਜਤ ਸਤ ਰਹਿਣਾ ਬਹੁਤ ਜ਼ਰੂਰੀ ਹੈ, ਅਸੀਂ ਸਾਰੀ ਵਿਧੀ ਤੁਹਾਨੂੰ ਦੱਸਾਂਗੇ। ਸੋ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਬਾਬਾ ਬਾਲਕ ਨਾਥ Ponahari ਜੀ ਨੂੰ ਬਹੁਤ ਦੁਨੀਆ ਮੰਨਦੀ ਆ ਤੇ ਇਹ ਜਿਹੜੇ ਬਾਬਾ ਬਾਲਕ ਨਾਥ ਜੀ ਹੋਏ ਨੇ ਪੂਰਨ ਤੌਰ ਤੇ ਬ੍ਰਹਮਚਾਰੀ ਹੋਏ ਨੇ ਬਾਬਾ ਜੀ। ਠੀਕ ਆ ਜੀ, ਨਗੋਟਾਧਾਰੀ ਇਹ ਬਾਬਾ ਜੀ ਨੇ, ਪੂਰੀ ਤਰ੍ਹਾਂ ਜਤ ਸਤ ਰਹਿਣ ਵਾਲੇ। ਠੀਕ ਹੈ ਨਾ, ਕਿਉਂਕਿ ਇੱਕ ਹੁੰਦਾ ਨਾ ਘਰ ਗ੍ਰਸਤੀ ਵਾਲਾ, ਇਹ ਔਕਣਾ ਨਹੀਂ। ਠੀਕ ਆ ਜੀ, ਜ਼ਿਆਦਾਤਰ ਦੁਨੀਆ ਸਾਰੀ ਜਾਣਦੀ ਆ, ਮੈਂ ਬਾਹਲੀ ਡਿਟੇਲ 'ਚ ਨਹੀਂ ਜਾਂਦਾ। ਤੇ ਜਿਹੜੇ ਵੀ ਇਹਨਾਂ ਨੂੰ ਮੰਨਦੇ ਨੇ ਆਮ ਤੌਰ ਤੇ ਹੈ ਨਾ, ਪਹਿਲਾਂ ਤਾਂ ਛੱਛੋ ਪੰਜ 'ਚ ਪਏ ਰਹਿੰਦੇ ਨੇ ਜ਼ਿਆਦਾਤਰ ਦੁਨੀਆ ਇਸੇ ਗੱਲ 'ਚ ਕਿ ਅਸੀਂ ਇਹਨਾਂ ਦਾ ਜਿਹੜਾ ਚਿਰਾਗ ਬੱਤੀ ਕਰਦੇ, ਜੋਤ ਲਾਉਂਦੇ ਆ, ਵੀ ਅਸੀਂ ਉਹ ਤੇਲ ਦੀ ਲਾਈਏ ਕਿ ਦੇਸੀ ਘੀ ਦੀ ਲਾਈਏ। ਦੇਖੋ ਲੱਗਦੀ ਦੇਸੀ ਘੀ ਦੀ ਆ, ਨੋਰਮਲ ਜਿਹੀ ਗੱਲ ਆ, ਦੇਸੀ ਘੀ ਦੀ ਉਹਦੀ ਲੱਗਦੀ ਆ, ਪਰ ਅਗਰ ਜੇ ਬੰਦੇ 'ਚ ਗੁੰਜਾਇਸ਼ ਹੀ ਨਹੀਂ ਹੈਗੀ, ਠੀਕ ਆ ਜੀ, ਫਿਰ ਤੁਸੀਂ ਤੇਲ ਦੀ ਲਾ ਸਕਦੇ ਹੋ। ਬਾਕੀ ਤੁਸੀਂ ਜਿਨ੍ਹਾਂ ਦੀ ਜਾਂਦੇ ਹੁੰਦੇ ਹੋ, ਆਪਣੇ ਗੁਰੂਆਂ ਨੂੰ ਜਿਨ੍ਹਾਂ ਨੂੰ ਮੰਨਦੇ ਹੋ, ਉਹਨਾਂ ਨੂੰ ਜਾ ਕੇ ਪੁੱਛਿਆ ਕਰੋ। ਠੀਕ ਆ ਜੀ, ਇਹਨਾਂ ਚੀਜ਼ਾਂ ਦੀਆਂ ਇਜਾਜ਼ਤਾਂ ਉਹਨਾਂ ਤੋਂ ਲਿਆ ਕਰੋ। ਠੀਕ ਆ ਜੀ, ਤੇ ਬਾਕੀ ਇਹਨਾਂ ਦੀ ਦੇਸੀ ਘੀ ਦੀ ਲੱਗਦੀ ਜਿਹੜੀ ਜੋਤ ਲੱਗਦੀ ਆ। ਸੋ ਜਿਹੜਾ ਇਹ ਮੰਤਰ ਤੁਹਾਨੂੰ ਅਸੀਂ ਅੱਜ ਦੱਸਾਂਗੇ, ਇਹ ਪਾਠ ਆ ਇੱਕ ਤਰ੍ਹਾਂ ਦਾ, ਤੁਸੀਂ ਇਹਨੂੰ ਸਿੱਧ ਕਰਕੇ ਵੀ ਕੰਮ ਕਰ ਸਕਦੇ ਹੋ, ਫਿਰ ਤੁਹਾਡੇ ਸਿਰ ਪੌਣ ਆਊਗੀ, ਚੌਂਕੀ ਆਊਗੀ। ਜਿਵੇਂ ਪੁੱਛਾਂ ਕੱਢਣ ਦਾ ਕਈਆਂ ਨੂੰ ਸ਼ੌਕ ਹੁੰਦਾ ਹੈ ਨਾ, ਇਸ਼ਕ 'ਚ ਰੰਗ ਹੋਣ ਦਾ ਸ਼ੌਂਕ ਹੁੰਦਾ ਹੈ, ਤਾਂ ਉਹ ਲੋਕ ਕਰ ਸਕਦੇ ਤੇ ਆਮ ਦੁਨੀਆ ਵੀ ਇਹਨੂੰ ਕਰ ਸਕਦੀ ਆ। ਠੀਕ ਹੈ ਜੀ, ਪਰ ਗੁਰੂ ਦਾ ਹੋਣਾ ਲਾਜ਼ਮੀ ਆ, ਜਿਹਨੇ ਇਹਨੂੰ ਸਿੱਧ ਕਰਨਾ ਉਹ ਗੁਰੂ ਤੋਂ ਬਿਨਾਂ ਨਾ ਕਰਿਓ। ਗੁਰੂ ਹਰੇਕ ਦਾ ਹੀ ਹੋਣਾ ਲਾਜ਼ਮੀ ਆ, ਕੋਈ ਇਹ 'ਚ ਤਾਮਸਿਕ ਨਹੀਂ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਬਿਨਾਂ ਗੁਰੂ ਤੋਂ ਵੀ ਸਿੱਧ ਹੋ ਜਾਊਗਾ। ਪਰ ਚੱਕਰ ਇਹੀ ਆ, ਬਿਨਾਂ ਗੁਰੂ ਤੋਂ ਕਰੂੰਗੇ, ਕੱਲ੍ਹ ਨੂੰ ਕੋਈ ਤੁਹਾਨੂੰ ਕਿਸੇ ਨੂੰ ਤੁਸੀਂ ਹੱਥ ਪਾਉਂਦੇ ਹੋ, ਕਿਸੇ ਚੇਲੇ ਬਾਲਕੇ ਨੂੰ ਜਾਂ ਕੋਈ ਮਰੀਜ਼ ਨੂੰ, ਫਿਰ ਤੁਹਾਨੂੰ ਕੋਈ ਰੁਕਾਵਟ ਪੈ ਸਕਦੀ ਆ। ਉੱਦਾਂ ਇਹਨਾਂ ਦੇ ਪਾਠ ਕਰਨ ਦੇ ਵਿੱਚ ਤੁਹਾਨੂੰ ਕੋਈ ਰੁਕਾਵਟ ਨਹੀਂ ਪੈਣ ਵਾਲੀ। ਜਿਹੜਾ ਵੀ ਕੋਈ ਆਮ ਬੰਦਾ ਆ, ਆਮ ਦੁਨੀਆ ਸਧਾਰਨ ਲੋਕ ਜਿਹੜੇ ਮੰਨਦੇ ਨੇ, ਉਹ ਵੀ ਇਸ ਪਾਠ ਨੂੰ ਕਰ ਸਕਦੇ ਨੇ। ਸੋ ਇਸ ਪਾਠ ਦੀ ਜਿਹੜੀ ਵਿਧੀ ਹੋਊਗੀ, ਵਿਧੀ ਇੰਨੀ ਕੁ ਆ ਕਿ ਤੁਸੀਂ ਕੀ ਕਰਨਾ, ਇੱਕ ਤਾਂ ਜਤ ਸਤ, ਬਿਲਕੁਲ ਜਤ ਸਤ ਰਹਿਣਾ ਆ, ਤਾਮਸਿਕ ਭੋਗ ਪ੍ਰਸ਼ਾਦ, ਤਾਮਸਿਕ ਚੀਜ਼ਾਂ, ਲਸਣ ਪਿਆਜ਼ ਵਗੈਰਾ, ਗਰਮ ਮਸਾਲੇ ਵਗੈਰਾ ਤੱਕ ਵੀ ਛੱਡਣੇ ਆ।
ਠੀਕ ਆ ਜੀ, ਤਾਂ ਕਿ ਤੁਹਾਡੇ ਅੰਦਰ ਬਿਲਕੁਲ ਵੀ ਕਾਮ ਵਾਸਨਾ ਨਾ ਜਾਗੇ। ਬਿਲਕੁਲ ਰਹਿਤ ਰਹਿਣਾ, ਪਰੇ ਰਹਿਣਾ ਇਹਨਾਂ ਚੀਜ਼ਾਂ ਤੋਂ। ਜ਼ਿਆਦਾਤਰ ਕੋਸ਼ਿਸ਼ ਕਰੋ ਕਿ ਜਿਹੜੇ ਜੈਂਟਸ ਲੋਕ ਇਹ ਮੰਨਦੇ ਨੇ ਕਿ ਤੁਸੀਂ ਲੇਡੀਜ਼ ਤੋਂ ਜ਼ਿਆਦਾ ਪਰਦਾ ਹੀ ਰੱਖੋ, ਪਰੇ ਰਹੋ, ਠੀਕ ਆ ਜੀ। ਘਰ ਦੇ ਵਿੱਚ ਵੀ ਜਿਹੜੇ ਘਰ ਗ੍ਰਸਤੀ ਵਾਲੇ ਆ, ਆਪਣੇ ਭੁੰਜੇ ਆਸਣ ਲਾਓ, ਉੱਥੇ ਹੀ ਪਵੋ ਸੋਵੋ, ਠੀਕ ਆ ਜੀ। ਜੱਤ ਸੱਤ ਰਹਿਣਾ ਤੇ ਲੰਗੋਟ ਲਾ ਕੇ ਰੱਖਣਾ ਆ। ਲੰਗੋਟ ਨੂੰ ਧੂਪ ਲਿਓ ਪਹਿਲਾਂ ਬਾਬਾ ਜੀ ਦਾ ਨਾਮ ਲੈ ਕੇ। ਹਵਨ ਧੂਪ ਵੀ ਇਹਨਾਂ ਦੇ ਜ਼ਰੂਰ ਪੈਣੇ ਆ, ਠੀਕ ਆ ਜੀ। ਲੰਗੋਟਾ ਲੱਗਣਾ ਆ, ਚਿਮਟਾ ਰੱਖਣਾ ਚਾਹੀਦਾ ਕੋਲ, ਇਹ ਜ਼ਰੂਰੀ ਆ। ਤੇ ਲੰਗੋਟਾ ਹੋ ਗਿਆ, ਨਾਲ ਕੀ ਹੋ ਗਿਆ, ਚਿਮਟਾ, ਝੋਲੀ ਤੇ ਨਾਲ ਖੜਾਵਾਂ ਤੇ ਇੱਕ ਬਾਬਾ ਜੀ ਦਾ ਸਰੂਪ, ਇਹ ਤੁਸੀਂ ਲਾਉਣਾ ਹੀ ਲਾਉਣਾ ਆ। ਤੇ ਨਾਲ ਇਹਨਾਂ ਦੇ ਨਾਂ ਦਾ ਇੱਕ ਜਿਹੜਾ ਹਵਨ ਕੁੰਡ ਬਣਾ ਕੇ ਧੂਣਾ ਲੱਗਣਾ ਹੀ ਲੱਗਣਾ, ਠੀਕ ਆ ਜੀ। ਧੂਣਾ ਤੁਹਾਨੂੰ ਘਰੇ ਮੂਹਰੇ ਬਣਾਉਣਾ ਹੀ ਪੈਣਾ ਜਿੱਥੇ ਤੁਸੀਂ ਬਹਿ ਕੇ ਇਹਨਾਂ ਦੀ ਸੇਵਾ ਕਰਨੀ ਆ। ਤੇ ਜੇ ਕੋਈ ਸਧਾਰਨ ਲੋਕ ਨੇ ਜਿਨ੍ਹਾਂ ਨੇ ਉੱਦਾਂ ਕਰਨਾ, ਉਹ ਖੁੱਲ੍ਹਾ ਕਰ ਸਕਦੇ ਆ। ਸਿਰਫ ਤੁਸੀਂ ਜਿਸ ਟਾਈਮ ਆਪਣਾ ਪੂਜਾ ਪਾਠ ਕਰਦੇ ਨਾ, ਨਾਂ ਦਾ ਚਿਰਾਗ ਬੱਤੀ ਜੋਤ ਬੱਤੀ ਕਰਦੇ ਹੋ, ਤੁਸੀਂ ਕਰ ਸਕਦੇ ਹੋ ਸਵੇਰ ਸ਼ਾਮ, ਠੀਕ ਆ ਜੀ। ਜਿਨ੍ਹਾਂ ਨੇ ਸਿੱਧ ਕਰਨਾ ਉਹਨਾਂ ਲਈ ਮੈਂ ਇਹ ਦੱਸ ਰਿਹਾ ਵਿਧੀ ਜਿਹੜੀ ਆ। ਸੋ ਇੰਨਾ ਕੰਮ ਤੁਸੀਂ ਕਰਨਾ। ਇੰਨਾ ਕੰਮ ਕਰਨ ਤੋਂ ਬਾਅਦ ਇਹਨੂੰ ਤੁਸੀਂ ਕਿਸੇ ਵੀ ਜੇਠੇ ਐਤਵਾਰ ਨੂੰ ਸ਼ੁਰੂ ਕਰ ਲਿਓ, ਕਿਸੇ ਵੀ ਜੇਠੇ ਐਤਵਾਰ, ਚਾਨਣ 'ਚ ਹੋਵੇ ਜ਼ਿਆਦਾ ਬੈਟਰ ਆ, ਠੀਕ ਆ ਜੀ। ਚਾਨਣ ਦਾ ਜੇਠਾ ਐਤਵਾਰ ਹੋਵੇ, ਤੁਸੀਂ ਇਹਨੂੰ ਸ਼ੁਰੂ ਕਰ ਲਿਓ। ਤੇ ਸ਼ੁਰੂ ਜਿੱਦਣ ਕਰਨਾ ਉੱਦਣ ਤੁਸੀਂ ਰੋਟ ਬਣਾਉਣਾ। ਅੱਵਲ ਤਾਂ ਰੋਟ ਦਾ ਡੇਲੀ ਲੱਗਣਾ ਹੈ 41 ਦਿਨ। ਤੁਸੀਂ 41 ਦਿਨ ਨਹੀਂ ਲਾਉਣਾ ਤਾਂ ਤੁਸੀਂ ਪਹਿਲੇ ਦਿਨ ਰੋਟ ਲਾ ਲਓ। ਜਿੱਦਣ ਜੇਠੇ ਐਤਵਾਰ ਨੂੰ ਸ਼ੁਰੂ ਕਰਨਾ, ਉਸ ਤੋਂ ਬਾਅਦ ਐਤਵਾਰ ਦੀ ਐਤਵਾਰ ਇਹਦਾ ਰੋਟ ਲਾਓ, ਠੀਕ ਆ ਨਾ। ਦੇਸੀ ਘੇ ਦਾ ਹਵਨ ਪੈਣਾ, ਠੀਕ ਹੈ ਜੀ। ਦੇਸੀ ਘੇ ਦੀ ਹੀ ਜੋਤ ਲੱਗਣੀ ਆ ਬਾਬਾ ਜੀ ਦੀ। ਘਰ ਦੇ ਵਿੱਚ ਕੋਈ ਤੁਹਾਡੇ ਬੀੜੀ ਸਿਗਰਟ ਵਾਲਾ, ਕੋਈ ਜਰਦੇ ਵਾਲਾ, ਕੋਈ ਗੁਟਕੇ ਵਾਲਾ, ਕੋਈ ਦਾਰੂ ਪੀਣ ਵਾਲਾ, ਕੋਈ ਆਂਡਾ ਮੀਟ ਮੱਛੀ ਖਾਧਾ ਹੋਇਆ ਨਹੀਂ ਜਿਹੜਾ ਖਾ ਕੇ ਤੁਹਾਡੇ ਅੰਦਰ ਨਾ ਵੜੇ, ਠੀਕ ਆ ਜੀ। ਜਿੱਥੇ ਤੁਹਾਡੇ ਇਹ ਜਗ੍ਹਾ ਤੁਸੀਂ ਬਣਾਈ ਹੋਈ ਹੈ, ਜਿੱਥੇ ਤੁਸੀਂ ਬਹਿ ਕੇ ਪੂਜਾ ਪਾਠ ਕਰਨਾ, ਉੱਧਰਲੀ ਸਾਈਡ ਕੋਈ ਨਾ ਜਾਵੇ, ਕਿਉਂਕਿ ਆਮ ਤਾਂ ਤੁਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਜਿਹੜੇ ਰਿਸ਼ਤੇਦਾਰ ਇੱਦਾਂ ਦੇ ਹੁੰਦੇ ਆ ਜਾਂ ਆਪਣੇ ਘਰ ਦਾ ਕੋਈ ਜੀਅ ਹੁੰਦਾ ਨਾ, ਬਸ ਉਸ ਜਗ੍ਹਾ 'ਤੇ ਨਾ ਜਾਵੇ, ਉਸ ਰੂਮ 'ਚ ਨਾ ਜਾਵੇ ਜਿੱਥੇ ਤੁਸੀਂ ਇਹ ਕੰਮ ਕਰਨਾ ਆ। ਤੇ ਤੁਸੀਂ ਜਦੋਂ ਸੇਵਾ ਸ਼ੁਰੂ ਕਰਨੀ ਆ ਤੇ ਜਿਹੜਾ ਰੋਟ ਦੱਸਿਆ ਉਹ ਤਾਂ ਤੁਸੀਂ ਬਣਾਉਣਾ ਹੀ ਬਣਾਉਣਾ ਪਹਿਲੇ ਦਿਨ। ਦੇਸੀ ਘੇ ਦਾ ਤੁਸੀਂ ਹਵਨ ਪਾਉਣਾ ਆ ਤੇ ਨਾਲ ਤੁਸੀਂ ਫਲ ਫਰੂਟ ਜ਼ਰੂਰ ਰੱਖਣੇ ਆ। ਫਲ ਫਰੂਟ ਰੋਜ਼ ਦੇ ਦੋ ਕੁ ਕੋਈ ਵੀ ਫਲ ਫਰੂਟ ਚੁਣਿੰਦਾ ਹੀ ਆ, ਤੁਸੀਂ ਰੱਖ ਲਿਆ ਕਰੋ, ਠੀਕ ਆ ਜੀ। ਤੇ ਸ਼ਾਮ ਨੂੰ ਉਹਨਾਂ ਦਾ ਭੋਗ ਲਾ ਕੇ ਬਸ ਉਹ ਤੁਸੀਂ ਆਪ ਹੀ ਖਾ ਲਓ, ਕੋਈ ਦਿੱਕਤ ਨਹੀਂ ਹੈਗੀ। ਫਲ ਜ਼ਰੂਰ ਰੱਖਣਾ, ਠੀਕ ਆ ਜੀ। ਜੇ ਨਹੀਂ ਵੀ ਰੱਖਣਾ ਫਲ ਤਾਂ ਵੀ ਚੱਲ ਜਾਊਗਾ, ਵੈਸੇ ਰੱਖਣਾ ਜ਼ਰੂਰੀ ਆ। ਫਲ ਰੱਖੋਗੇ ਜ਼ਿਆਦਾ ਬੈਟਰ ਆ। ਪਾਣੀ ਕੋਲ ਰੱਖਣਾ ਆ, ਠੀਕ ਆ ਜੀ। ਤੇ ਐਤਵਾਰ ਦੀ ਐਤਵਾਰ ਹੋ ਸਕਿਆ ਅਗਰ ਤੁਸੀਂ ਜ਼ਿਆਦਾ ਪਿਆਰ ਕਰਦੇ ਹੋ ਆਪਣੇ ਬਾਬਾ ਜੀ ਨੂੰ, Baba balak nath ji ਨੂੰ, ਤਾਂ ਤੁਸੀਂ ਉਹਨਾਂ ਦੇ ਨਾਂ ਦਾ ਇੱਕ ਵਰਤ ਜ਼ਰੂਰ ਰੱਖਿਓ ਹਰੇਕ ਐਤਵਾਰ। ਜਿੱਦਣ ਸ਼ੁਰੂ ਕਰਨਾ ਉੱਦਣ ਵੀ ਅਗਰ ਵਰਤ ਰੱਖ ਕੇ ਸ਼ੁਰੂ ਕਰੋ ਤਾਂ ਜ਼ਿਆਦਾ ਬੈਟਰ ਆ, ਬਾਕੀ ਤੁਹਾਡੀ ਇੱਛਾ ਆ, ਠੀਕ ਹੈ। ਜੋ ਸਮਾਨ ਮੇਨ ਵਿਧੀ ਮੈਂ ਤੁਹਾਨੂੰ ਦੱਸੀ ਹੈ, ਇਹ ਇੰਨਾ ਕੁ ਹੈ, ਜ਼ਿਆਦਾ ਨਹੀਂ। ਬਾਬਾ ਜੀ ਦਾ ਰੋਟ ਦੇਣਾ ਆ, ਫਲ ਰੋਜ਼ ਰੱਖਣੇ ਆ, ਐਤਵਾਰ ਦੀ ਐਤਵਾਰ ਤੁਸੀਂ ਰੋਟ ਦੇਈ ਜਾਓ। ਅਗਰ ਰੋਜ਼ ਦੇ ਸਕਦੇ ਹੋ, ਥੋੜ੍ਹੀ ਜਿਹੀ ਗੁੰਜਾਇਸ਼, ਤਾਂ ਰੋਜ਼ ਦੇਈ ਜਾਓ, ਠੀਕ ਹੈ ਜੀ। ਰੋਜ਼ ਦੇਸੀ ਘੇ ਦੀ ਧੂਫ ਜ਼ਰੂਰ ਪਾਉਣੀ ਆ ਤੁਸੀਂ ਕੋਲ ਤੇ ਦੇਸੀ ਘੇ ਦੀ ਜੋਤ ਜ਼ਰੂਰ ਲਾ ਕੇ ਰੱਖਣੀ ਆ।
ਤੇ ਜਿਹੜਾ ਤੁਸੀਂ ਹਵਨ ਪਾਉਣਾ ਨਾ, ਧੂਫ ਪਾਉਣਾ ਹੈ, ਜਿਹੜਾ ਹਵਨ ਬਣਾਇਆ ਹੋਊਗਾ ਉਹ 'ਚ ਦੇਸੀ ਘਿਓ, ਹੁਣ ਇੰਨਾ ਤਾਂ ਗੁੰਜਾਇਸ਼ ਨਹੀਂ ਵੀ ਉਹ 'ਚ ਭਰ ਭਰ ਕੇ ਦੇਸੀ ਘਿਓ ਪਾਈ ਜਾਈਏ। ਜਿਵੇਂ ਚਮਚਾ 2 ਚਮਚੇ ਦੇਸੀ ਘਿਓ ਪਾ ਕੇ ਕੋਲ ਹਵਨ ਸਮੱਗਰੀ ਲਿਆ ਕੇ ਰੱਖੋ, ਹਵਨ ਸਮੱਗਰੀ ਪਾਈ ਜਾਓ, ਉਹਦੇ ਵਿੱਚ ਦੇਸੀ ਘਿਓ ਥੋੜ੍ਹਾ ਜਿਹਾ ਰਲਾ ਲਿਓ, ਠੀਕ ਆ ਜੀ। ਉਹ ਤੁਸੀਂ ਉੱਪਰ ਪਾਈ ਜਾਓ, ਫਿਰ ਥੋੜ੍ਹੀ ਜਿਹੀ ਦੇਰ ਬਾਅਦ ਆਪਣਾ ਦੇਸੀ ਘਿਓ ਪਾ ਲਿਆ ਕਰੋ। ਇੱਦਾਂ ਚੱਲਦਾ ਹੁੰਦਾ ਜਿਹੜਾ ਹਵਨ ਹੁੰਦਾ ਆ। ਤੇ ਕੋਲ ਤੁਸੀਂ ਕੱਚਾ ਦੁੱਧ ਜ਼ਰੂਰ ਰੱਖਣਾ, ਠੀਕ ਆ ਜੀ। ਰੋਜ਼ ਰੋਜ਼ ਜਦੋਂ ਤੁਸੀਂ ਉਹ ਪਾਠ ਕਰ ਲਿਆ, ਆਪਣਾ ਕੱਚਾ ਦੁੱਧ ਜਿਹੜਾ ਹੁੰਦਾ ਉਹ ਬਾਅਦ 'ਚ ਤੁਸੀਂ ਬਾਹਰ ਕਿਤੇ ਰੱਖ ਦਿਆ ਕਰੋ, ਕਿਸੇ ਵੀ ਦਰਵੇਸ਼ ਨੂੰ ਜਾਂ ਕਿਤੇ ਵੀ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਸੋ ਇੰਨੀ ਕੁ ਇਹਦੀ ਵਿਧੀ ਹੈ ਇਹ। ਪਰ ਇੱਕ ਗੱਲ ਦਾ ਖਾਸ ਖਿਆਲ ਰੱਖਣਾ, ਬਿਲਕੁਲ ਹੀ ਜੱਤ ਸੱਤ ਰਹਿਣਾ ਆ। ਬਿਲਕੁਲ ਦਾ ਮਤਲਬ ਬਿਲਕੁਲ ਵੀ ਨੀਅਤ ਤੋਂ ਵੀ, ਤਨ ਤੋਂ ਤਾਂ ਰਹਿਣਾ ਹੀ ਰਹਿਣਾ ਆ, ਠੀਕ ਆ। ਤਨ ਤਾਂ ਤੁਸੀਂ ਗੰਦਾ ਹੋਣ ਹੀ ਦੇਣਾ, ਨੀਅਤ ਵੀ ਗੰਦੀ ਨਹੀਂ ਹੋਣ ਦੇਣੀ। ਤੁਸੀਂ ਖੁਦ ਸੋਚ ਲਓ ਕਿ Baba balak nath ji ਦੇ ਉੱਤੇ ਤੁਸੀਂ ਅੰਦਰ ਹਰ ਲੇਡੀਜ਼ ਨੂੰ ਮੱਥਾ ਟੇਕਣ ਜਾਣ ਦੀ ਵੀ ਇਜਾਜ਼ਤ ਨਹੀਂ, ਉਹ ਵੀ ਦੂਰੋਂ ਹੀ ਦਰਸ਼ਨ ਕਰਦੇ ਨੇ, ਠੀਕ ਹੈ ਨਾ। ਤੇ ਤੁਸੀਂ ਆਪ ਸੋਚ ਲਓ ਵੀ ਤੁਸੀਂ ਕਿੰਨੇ ਕੁ ਸਾਫ਼ ਰਹਿਣਾ ਆ। ਇਹ ਤਾਂ ਹੀ ਕਹਿੰਦੇ ਹੁੰਦੇ ਵੀ ਜ਼ਿਆਦਾਤਰ ਤੁਸੀਂ ਇਸ ਚੀਜ਼ ਤੋਂ ਪਾਸਾ ਹੀ ਵੱਟ ਕੇ ਰੱਖੋ, ਤਾਂ ਤੁਸੀਂ ਇਹਦੀ ਸੇਵਾ ਕਰ ਸਕਦੇ ਹੋ। ਸੋ ਹੁਣ ਤੁਸੀਂ ਪਾਠ ਸੁਣ ਲਓ ਧਿਆਨ ਦੇ ਨਾਲ, ਨੋਟ ਕਰ ਲਿਓ, ਕੰਠ ਕਰਕੇ ਮੂੰਹ ਜ਼ਬਾਨੀ, ਫਿਰ ਤੁਸੀਂ ਇਹਨੂੰ ਕਰਨਾ ਆ। ਸੁਣੋ ਜੀ ਪਾਠ, ਇਹ ਨੋਟ ਕਰ ਲਓ ਆਪਣੇ ਕੋਲ। ਏਕ ਓੰਕਾਰ ਸਿੱਧ ਬਾਲਾ, ਬਾਦ ਘਾਟ ਕਾ ਤੂੰ ਰਖਵਾਲਾ, ਸੋਨੇ ਕੀ ਚੌਂਕੀ ਰੂਪੇ ਕੀ ਮਾਲਾ, ਧੂਫ ਧਾਰੀ ਛਾਇਆ ਧਾਰੀ ਮਾਇਆ ਧਾਰੀ, ਸਿੱਧ ਹੁਏ ਗੰਗਾ ਜੀ ਕੇ ਵਾਸੀ, ਸਦਾ ਉਦਾਸੀ ਸੋਣ ਖੜਾਵਾਂ, ਪੱਕੇ ਮੁੱਠੇ 12 ਬਰਸ ਗਊਆਂ ਚਾਰੀਆਂ, ਖਾਵੇ ਅੰਨ ਨਾ ਪੀਵੇ ਪਾਣੀ, ਸਿੱਧ ਜੋਗੀ ਸਿੱਧ ਨਿਰਭੈ, ਸਿੱਧ ਪਟੜੀਆ ਸਿੱਧ ਭਭੂਤੀਆ, ਸਿੱਧ ਲਹਿਰੀਆ ਸਿੱਧ ਮੁਕਦਰੀਆ, ਸਿੱਧ ਰਾਜਾ ਗੋਪੀ ਚੰਦ ਸਿੱਧ ਰਾਜਾ ਭਰਥਰੀ, ਤੇਰੀ ਕਲਾ ਨਿਆਰੀ ਰਕਸ਼ਾ ਕਰਨੀ ਮੇਰੇ Ponahari, ਦੂਧਾ ਧਾਰੀ ਸਿੱਧ ਜੋਗੀ ਮੈਂ ਆਇਆ ਤੇਰੀ ਸ਼ਰਨ ਤੁਮਾਰੀ। ਠੀਕ ਹੈ ਜੀ, ਦੂਧਾ ਧਾਰੀ ਸਿੱਧ ਜੋਗੀ ਮੈਂ ਆਇਆ ਸ਼ਰਨ ਤੁਮਾਰੀ। ਸੋ ਇੰਨਾ ਕੁ ਇਹ ਪਾਠ ਆ, ਇਹਨੂੰ ਨੋਟ ਕਰ ਲਿਓ ਕਾਪੀ ਪੈਨ ਲੈ ਕੇ। ਤੁਸੀਂ ਇੱਕ ਵਾਰੀ ਇਹਨੂੰ ਮੂੰਹ ਜ਼ਬਾਨੀ ਯਾਦ ਕਰਨਾ, ਕੰਠ ਕਰਨਾ, ਫਿਰ ਤੁਸੀਂ ਇਹਨੂੰ ਕਰ ਸਕਦੇ ਹੋ। ਬਿਨਾਂ ਗੁਰੂ ਵਾਲਾ ਵੀ ਇਹਨੂੰ ਕਰ ਸਕਦਾ ਕੋਈ ਵੀ, ਆਮ ਤੌਰ 'ਤੇ ਜਿਹਨੇ ਰੈਗੂਲਰ ਲਾਈਫ 'ਚ ਕਰਨਾ। ਤੇ ਜਿਹਨੇ ਸਿੱਧ ਕਰਨਾ ਆ, ਸਿੱਧ ਕਰਕੇ ਪੌਣ ਸਿਰ 'ਤੇ ਲੈਣੀ ਆ, ਤਾਂ ਭਾਈ ਤੁਹਾਨੂੰ ਗੁਰੂ ਤਾਂ ਲੋੜ ਆ। ਵੈਸੇ ਉਹ ਗੁਰੂ ਤੋਂ ਬਿਨਾਂ ਤੁਸੀਂ ਇਹਨੂੰ ਸਿੱਧ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਤੁਸੀਂ ਸੰਗਤ ਨਹੀਂ ਫਿਰ ਸਾਂਭਣੀ। ਜੇ ਸੰਗਤ ਸਾਂਭਣੀ ਆ ਤਾਂ ਗੁਰੂ ਤੁਹਾਡਾ ਹੋਣਾ ਚਾਹੀਦਾ, ਠੀਕ ਆ। ਬਿਨਾਂ ਗੁਰੂ ਤੋਂ ਮਾਰ ਖਾ ਜੂਗੇ, ਠੀਕ ਆ ਜੀ। ਸੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਚੈਨਲ ਨੂੰ, ਠੀਕ ਆ ਜੀ। ਦਿਓ ਇਜਾਜ਼ਤ ਜੀ, ਜੈ ਪੀਰਾਂ, ਜੈ ਸਰਕਾਰਾਂ ਦੀ।